ਇਹ ਸੌ ਰੁਪਏ 'ਚ ਸਾਰੇ ਕਿੱਟ ਮਿਲ ਜਾਂਦੀ ਹੈ ਫਿਰ ਨਾ ਯੂਨੀਵਰਸਿਟੀ ਦੀ।
ਮੈਂ ਆਉਣਾ ਜਦੋਂ ਪੀ ਵੀ ਅਠਾਰਾਂ ਕਣਕ ਚੱਲੀ ਹੈ ਨਾ।
ਭਾਈ ਜਿਹਦਾ ਨਹੀਂ ਵਿਆਹ ਹੋਇਆ ਉਹ ਵਿਆਹ ਦਾ ਕਾਰਡ ਵੀ ਇਹਨਾਂ ਤੋਂ ਬਣਾ ਸਕਦੇ ਆ, ਇਕੋ ਫਰੈਂਡਲੀ। ਹੋਰ ਛੇੜਦੇ ਆ ਕਿਸੇ ਨੂੰ, ਭੈਣੀ ਸਾਹਿਬ ਵਾਲਿਆਂ ਦੀ ਕੁਲਫੀ ਨਾ ਹੋਵੇ ਪੀਯੂ ਦੇ ਕਿਸਾਨ ਮੇਲੇ 'ਚ, ਇਹ ਵੀ ਹੋ ਨਹੀਂ ਸਕਦਾ।
ਪੰਜ ਤੇ ਤਿੰਨ ਅੱਠ ਤੇ
ਹਾਂ, ਸੱਤ ਬਣੀਆਂ ਜਾਂ
ਨਹੀਂ, ਦੁਬਾਰਾ ਬੋਲਿਓ ਮੈਂ ਫੇਰ।
ਪੰਜ ਮੱਝਾਂ, ਤਿੰਨ ਕੱਟੀਆਂ, ਦੋ ਪੂਲੇ ਲਿਆਉਂਦੀਆਂ ਜੱਟੀਆਂ, ਪੰਜਾਂ ਨੂੰ ਇੱਕ ਇੱਕ ਪਾਉਣਾ, ਦੱਸ ਕਿਵੇਂ ਪੂਰਾ ਹੋਣਾ? ਉਹ ਇੱਧਰ ਇੱਧਰ ਵੇਖ ਕੇ ਦੱਸੋ, ਉਹ ਇੱਧਰ ਵੇਖ ਕੇ ਦੱਸੋ। ਤੁਸੀਂ ਦੱਸੋ ਬਾਈ।
ਬਾਈ ਯਾਰ ਹੁਣ ਇੱਕ ਤਾਂ ਸਮਾਨ ਖਾਦਾ ਹੋਇਆ ਲੈ ਗਿਆ ਹੁਣ ਇਸ ਵੇਲੇ, ਹੁਣ ਜਾ ਕੇ ਚਾਰਜ ਹੁੰਨੇ ਆ, ਫਿਰ ਮਾੜਾ ਮੋਟਾ ਗੱਲ ਆਊਗੀ।
ਅੱਛਾ,
ਹੁਣ ਦਿਮਾਗ ਤਾਂ ਹੋਏ ਪਿਆ, ਤੁਹਾਨੂੰ ਪਤਾ ਹੀ ਆ ਹੁਣ,
ਤੇ ਜੇ ਜੇ ਸਮਾਨ ਖਵਾ ਤਾਂ ਫਿਰ ਯਾਦ ਆ ਜਾਊ।
ਫੇਰ ਤਾਂ ਆਈ ਜਾਊ।
ਠੀਕ ਹੈ, ਦੱਸ ਵੀ ਓਏ। ਉਹ ਦੱਸ ਨਹੀਂ, ਤੁਸੀਂ ਦੱਸੋ ਬਾਈ, ਉਧਰ ਕੀ ਪੁੱਛਦੇ ਆ, ਸਵਾਲ ਜਵਾਬ ਤੁਸੀਂ ਦੇਣਾ ਯਾਰ।
ਜਿਵੇਂ ਮਰਜ਼ੀ ਪਾ ਦੇ।
ਠੀਕ ਹੈ ਬਾਈ। ਬੱਠਲ ਬੜੇ ਚੱਕੀ ਆਉਂਦੇ ਆ ਯਾਰ ਸਾਰਿਆਂ ਨੇ, ਮੈਂ ਪੂਰਾ ਹੋਣਾ।
ਪਹਿਲਾਂ ਤਾਂ ਮੈਂ ਸਮਝ ਹੀ ਨਹੀਂ ਏਡਾ ਲੰਮਾ ਕੀ ਕਹਿੰਦੇ।
ਇਹੀ ਤਾਂ ਸਵਾਲ ਆ ਬਾਈ, ਕਾਲੀ ਕਾਲੀ ਆ।
ਜੇ ਕੋਈ ਆਊਗਾ ਤਾਂ ਫਾਇਦਾ ਪਾ ਲੂਗਾ, ਨਹੀਂ ਠੀਕ ਹੈ ਬਸ।
ਨਹੀਂ ਤਾਂ ਫਿਰ ਘਰੇ ਤਾਂ ਬੈਠਾ ਹੀ ਆ।
ਘਰੇ ਤਾਂ ਫਿਰ ਉੱਥੇ ਜਾ ਕੇ ਸੱਥਾਂ ਦੇ ਵਿੱਚ ਬੈਠ ਕੇ ਚੁਗਲੀਆਂ ਹੀ ਕਰਨੀਆਂ ਨੇ, ਹੋਰ ਕੋਈ ਖੱਟਣਾ ਤਾਂ ਹੈ ਨਹੀਂ।
ਗੱਲ ਸਹੀ ਹੈ ਨਾ, ਚੁਗਲੀਆਂ ਨਾ ਕਰੋ ਭਾਈ, ਸੱਥ 'ਚ ਬੈਠ ਕੇ ਮੇਲਾ ਦੇਖਣ ਆ ਜਾਓ।
ਹਾਂਜੀ,
ਜਿਹੜੇ ਵੀ ਕੋਈ ਨਵੀਂ ਇਨੋਵੇਸ਼ਨ ਕੀਤੀ ਹੁੰਦੀ ਹੈ ਯੂਨੀਵਰਸਿਟੀ ਦੀ, ਉਹ ਸਾਰੀ ਇੱਥੇ ਡਿਸਪਲੇ ਕੀਤੀ ਹੁੰਦੀ ਹੈ।
ਜੇ ਤੁਸੀਂ ਇੱਥੇ ਆ ਕੇ ਮੇਲੇ ਹੀ ਦੇਖਦੇ ਫਿਰ ਉਹ ਕੋਈ ਚੀਜ਼ ਨੂੰ ਕਵਰ ਨਾ ਕਰੋ ਤਾਂ ਫਿਰ ਉਹਦਾ ਤਾਂ ਕੋਈ ਆਏ ਦਾ ਫਾਇਦਾ।
ਬਿਲਕੁਲ ਸਹੀ ਗੱਲ।
ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਉਂਦੇ ਵੱਸਦੇ ਰਹੋ, ਪ੍ਰਮਾਤਮਾ ਤੁਹਾਨੂੰ ਇਦੋਂ ਵੀ ਤਰੱਕੀਆਂ ਬਖਸ਼ੇ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਹਾਂਜੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਗਰਮੀ ਵੀ ਪੂਰੀ, ਰਸ਼ ਵੀ ਪੂਰਾ, ਹਰ ਉਮਰ ਦਾ ਫਾਰਮਰ। ਇੱਕ ਗੱਲ ਹੋਰ, ਚਾਹੇ ਫਾਰਮਰ ਹੈ, ਚਾਹੇ ਕੋਈ ਕੰਪਨੀ ਵਾਲੇ ਹੈ, ਚਾਹੇ ਕੋਈ ਛੋਟੀਆਂ ਸਟਾਲਾਂ ਵਾਲੇ ਹੈ ਤੇ ਚਾਹੇ ਕੋਈ ਡਿਪਾਰਟਮੈਂਟ ਦੇ ਵਿਗਿਆਨੀ ਆ, ਬਈ ਸਾਰੇ ਹੀ ਬੈਠੇ ਆ ਇੱਥੇ। ਜਿਹਨੇ ਸਿੱਖਣਾ ਹੈ, ਜਿੰਨਾ ਸਿੱਖਣਾ ਓਨੀ ਮਰਜ਼ੀ ਨਾਲ ਸਿੱਖ ਸਕਦਾ। ਆ ਪਿੱਛੇ ਫਾਰਮਰਾਂ ਦਾ ਹੈਗਾ, ਸਟਾਲਾਂ ਲੱਗੀਆਂ, ਜਿਨ੍ਹਾਂ ਨੇ ਡਿਫਰੈਂਟ ਜਿਹੜੇ ਉਤਪਾਦ ਆ ਉਹ ਆਪ ਤਿਆਰ ਕੀਤੇ ਆ। ਹੋਰ ਕੀ ਕੀ ਹੈ ਖਾਸ ਦਿਖਾਉਣੇ ਆ, ਐਂਡ ਕੁਐਸਚਨ ਵੀ ਪੁੱਛਾਂਗੇ ਵੀ ਪਹਿਲੇ ਵਾਲੇ ਕਿਸਾਨ ਮੇਲਿਆਂ ਤੇ ਹੁਣ ਵਾਲੇ ਕਿਸਾਨ ਮੇਲਿਆਂ 'ਚ ਕੀ ਫਰਕ ਹੈ। ਸੋ ਆਜੋ ਚੱਲਦੇ ਹਾਂ। ਆਹ ਦੇਖੋ ਬਾਈ, ਕਿਆ ਵਧੀਆ ਸਮਾਨ ਛੋਟਾ ਛੋਟਾ ਰੱਖ ਛੱਡਿਆ ਹੈਗਾ। ਬਾਈ ਜੀ ਰਾਮ ਰਾਮ, क्या हाल है?
ਰਾਮ ਰਾਮ ਜੀ। ਠੀਕ ਹੈ ਭਰਾ।
क्या बेच रहे हो फिर?
ਆ ਚਾਬੀ ਵਾਲੇ ਛੱਲੇ ਹੈਗੇ।
ये छल्ले मुंदियाँ।
ਹਾਂਜੀ।
अच्छा, पहले भी स्टॉल लगाते हो फिर?
ਹਾਂਜੀ ਹਾਂਜੀ, ਪਿਛਲੇ ਸਾਲ ਵੀ ਸੀ।
अच्छा, ये ले जाऊं मैं?
ਇਹ ਤਾਂ ਮੈਂ ਲੋਗੋ ਨਵਾਂ ਬਣਾ ਲੈਣਾ।
ਮੈਂ ਯਾਰ ਫ੍ਰੀ ਚ ਲੈ ਜਾ?
ਹਾਂ, ਲੈ ਜਾਓ।
ਚੱਲ ਠੀਕ ਹੈ, ਚੱਲ ਫੇਰ ਲੈਨੇ ਆਪਾਂ। ਠੀਕ ਹੈ ਫਿਰ। ਉਹ ਭੀੜ ਹੀ ਬਾਹਲੀ ਆ। ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਇਹ ਡਿਫਰੈਂਟ ਜਿਹਾ ਕਨਸੈਪਟ ਦਿਖ ਰਿਹਾ ਤੁਹਾਡਾ ਸਾਰਿਆਂ ਨੂੰ ਮੇਲੇ 'ਚ ਹੈ ਨਾ, ਥੋੜ੍ਹਾ ਜਿਹਾ ਦੇ ਦਿਓ ਜੁਗਾੜ ਵੀ ਕੀ ਹੈ ਇਹ ਸਾਰਾ।
ਹਾਂਜੀ ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਡਿਸਟ੍ਰਿਕਟ ਫਰੀਦਕੋਟ ਤੋਂ ਆ। ਅਸੀਂ ਪੰਜਾਬੀ ਮਾਂ ਬੋਲੀ ਤੇ ਅ, ਗੁਰਮੁਖੀ ਤੇ ਕੰਮ ਕਰ ਰਹੇ ਹਾਂ ਔਰ ਇਕੋ ਫਰੈਂਡਲੀ ਅਸੀਂ ਚੀਜ਼ਾਂ ਤਿਆਰ ਕਰਦੇ ਹਾਂ ਸਾਰੀਆਂ। ਇਹ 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 ਨਾਈਲੋਨ ਹੈਗਾ, ਮੂੰਹ 'ਚ ਪਲਾਸਟਿਕ ਨਹੀਂ ਪੈ ਰਹੀ।
ਜ਼ਿੰਦਗੀ ਜਿਹੜਾ ਬੁਰਸ਼ ਤੁਸੀਂ ਆਪ ਪਹਿਲਾਂ ਯੂਜ਼ ਕੀਤਾ ਉਹ ਜ਼ਿੰਦਗੀ 'ਚ ਪਹਿਲੀ ਵਾਰੀ, ਉਹ ਵੀ ਧਰਤੀ ਦੇ ਕਿਸੇ ਕੋਨੇ 'ਚ ਪਿਆ ਹੈ, ਉਹ ਹਜ਼ਾਰਾਂ ਸਾਲ ਨਹੀਂ ਗਲਦਾ। ਇਹ ਬਾਇਓਡੀਗ੍ਰੇਡੇਬਲ ਆ, ਮੂੰਹ 'ਚ ਪਲਾਸਟਿਕ ਨਹੀਂ ਪੈ ਰਹੀ, ਵੇਸਟ ਕਰਾਂਗੇ ਖਤਮ ਹੋ ਜਾਏਗਾ, ਗਲ ਜਾਏਗਾ, ਸੜ ਜਾਏਗਾ, ਮੱਚ ਜਾਏਗਾ।
ਅੱਛਾ ਅੱਛਾ ਅੱਛਾ।
ਇਹ ਵੀ ਅਸੀਂ ਤੂਰੀ ਦੇ ਤੋਰੀ ਦੇ ਝਾਵੇਂ ਬਣਾਏ ਹੋਏ ਆ, ਬੋਡੀ ਸਕਰਬ ਨੈਚੁਰਲ। ਇਹ ਤੋਰੀ ਹੈ ਵੀਰ ਜੀ,
ਇਹ ਕਾਹਦੀਆਂ ਜੀ?
ਤੋਰੀ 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 ਹੈ ਇਹ ਬੋਡੀ ਸਕਰਬ।
ਤੋਰੀ। ਅੱਛਾ, ਆਪਣੀ ਆ ਜਿਹੜੀ ਸਬਜ਼ੀ ਹੁੰਦੀ ਹੈ ਤੋਰੀ ਉਹ।
ਹਾਂ ਹਾਂ ਬਿਲਕੁਲ ਜੀ, ਉਹ ਝਾਵਾਂ ਬਣਾਇਆ ਪਿੰਡ, ਹਾਂ ਪਿੰਡਾਂ ਮਾਂਜਣ ਵਾਸਤੇ।
ਅੱਛਾ, ਝਾਵਾਂ, ਠੀਕ ਹੈ।
ਹਾਂ, ਬਰਤਨ ਵੀ ਯੂਜ਼ ਕਰ ਸਕਦੇ ਆ। ਪਰ ਆਹ ਤੁਸੀਂ ਦੇਖੋ, ਨਿੰਮ ਦੀ ਪੈਨਸਲ ਬਣਾਈ ਹੈ ਵੀਰ ਜੀ, ਨਿੰਮ 'ਚ ਸਿੱਕਾ ਪਾਇਆ ਹੋਇਆ।
ਬੜੇ ਵਧੀਆ ਕਮਾਲ ਦੀਆਂ ਚੀਜ਼ਾਂ ਯਾਰ ਰੱਖੀ ਬੈਠੇ ਦੋਸਤਾਂ। ਅੱਛਾ,
ਤੇ ਮਤਲਬ ਇਸੇ ਦੇਖੋ ਪੈਨ ਬਣਾਏ ਹੋਏ ਆ ਅਸੀਂ, ਕਾਗਜ਼ ਦੇ ਬਣੇ ਹੋਏ ਪੈਨ ਆਵੇ। ਇਹ ਪਲਾਂਟੇਬਲ ਆ, ਇਹਦੇ ਪਿੱਛੇ ਸਬਜ਼ੀਆਂ ਦੇ ਬੀਜ ਪਾਤੇ ਅਸੀਂ, ਇਹ ਕਾਗਜ਼ ਦੇ ਬਣੇ ਹੋਏ ਆ। ਜੋ ਸਿੱਕਾ ਇਹਦਾ ਖਤਮ ਹੋ ਗਿਆ ਪੈਨ ਦਾ, ਜੋ ਸਿੱਕਾ ਇਹਦਾ ਖਤਮ ਹੋ ਗਿਆ ਪੈਨ ਦਾ, ਹਨਾ, ਤੁਸੀਂ ਇਹਨੂੰ ਗਮਲੇ 'ਚ ਲਾ ਕੇ ਪਾਣੀ ਪਾ ਦਿਓ, ਪਲਾਂਟ ਨਿਕਲ, ਪੌਦੇ ਨਿਕਲ ਆਉਣਗੇ।
ਇਹਦੇ ਵਿੱਚ ਬੀਜ ਹੈ।
ਇਹ ਬਾਂਸ ਦਾ ਹੈਂਡ ਵਾਸ਼ ਆ, ਬਾਂਸ ਦੇ ਕੋਲੇ ਤੋਂ ਬਣਿਆ ਹੋਇਆ, ਚਾਰਕੋਲ ਦਾ। ਜਿਸ ਚੀਜ਼ ਦਾ ਮਟੀਰੀਅਲ ਤਿਆਰ ਕਰਦੇ ਆ, ਜਿਹੜੀ ਵੇਸਟੇਜ ਬਚਦੀ ਆ, ਫਿਰ ਉਹਨੂੰ ਸਾੜ ਕੇ ਸਵਾਹ ਬਣਾ ਕੇ ਅਸੀਂ ਉਹ ਬਾਂਸ ਤੋਂ ਤਿਆਰ ਕੀਤਾ ਹੋਇਆ। ਬਾਂਸ ਦਾ ਫੇਸ ਵਾਸ਼ ਆ, ਬਾਂਸ ਦਾ ਹੈਂਡ ਵਾਸ਼ ਆ, ਬਾਂਸ ਦਾ ਡਿਸ਼ ਵਾਸ਼ ਵੀ ਬਣਾਇਆ ਹੋਇਆ ਅਸੀਂ, ਬਾਂਸ ਦਾ ਮਾਸਕ ਵੀ ਬਣਾਇਆ ਹੋਇਆ, ਬਾਂਸ ਦਾ ਸਕਰਬ ਵੀ ਬਣਾਇਆ ਹੋਇਆ। ਹਾਂ
ਮਤਲਬ ਬਾਂਸ ਦੇ ਮਗਰ ਪੈ ਕੇ ਕੋਈ ਚੀਜ਼ ਹੀ ਨਹੀਂ ਛੱਡੀ ਬਾਂਸ ਦੀ।
ਹਾਂ, ਤਕਰੀਬਨ ਸਾਡੇ ਕੋਲ ਚਾਲੀ ਪ੍ਰੋਡਕਟਸ ਨੇ, ਜਿਹਦੇ ਵਿੱਚੋਂ ਤੀਹ ਪ੍ਰੋਡਕਟ ਤਕਰੀਬਨ ਬੈਂਬੂ ਦੇ ਬਾਂਸ ਤੋਂ ਬਣੇ ਹੋਏ ਆ ਵੀਰ ਜੀ।
ਅੱਛਾ, ਕਿਸੇ ਨੇ ਵਿਆਹ 'ਚ ਕਿਸੇ ਨੂੰ ਕੋਈ ਗਿਫਟ ਦੇਣਾ ਹੈ, ਕੋਈ ਸਪੈਸ਼ਲ ਡਿਜ਼ਾਈਨ ਕਰਾਉਣਾ, ਫਿਰ ਉਹ ਜਿਹਾ ਵੀ ਕਰ ਦੋਗੇ ਜੇ ਜਿਹਾ ਕਹੂਗਾ?
ਹਾਂ, ਜਿਵੇਂ ਸਾਡੇ ਕੋਲ ਅਸੀਂ ਗੁਰਮੁਖੀ ਦਾ ਸਮਾਨ ਸਾਰਾ ਵੇਖ ਰਹੇ ਹੋ, ਪੰਜਾਬੀ ਮਾਂ ਬੋਲੀ ਤਿਆਰ ਕਰਦੇ ਹਾਂ। ਕਸਟਮਰ 'ਚ ਕੁਝ ਵੀ ਕਰਵਾਉਣਾ ਹੋਵੇ, ਈਵਨ ਕਿ ਵਿਆਹ ਦਾ ਕਾਰਡ ਵੀ ਕਰ ਦਾਂਗੇ ਵੀਰ ਜੀ।
ਵਿਆਹ ਦਾ ਕਾਰਡ ਵੀ ਕਰ ਦੋਗੇ? ਠੀਕ ਹੈ ਭਾਈ, ਜਿਹਦਾ ਨਹੀਂ ਵਿਆਹ ਹੋਇਆ ਉਹ ਵਿਆਹ ਦਾ ਕਾਰਡ ਵੀ ਇਹਨਾਂ ਤੋਂ ਬਣਾ ਸਕਦੇ ਆ। ਇਕੋ ਫਰੈਂਡਲੀ। ਦੇਸੀ ਮਹੀਨੇ ਆਮ ਤੌਰ ਤੇ ਆਪਣੇ ਨਹੀਂ ਯਾਦ ਰਹਿੰਦੇ, ਪਰ ਇਹਨਾਂ ਨੇ ਬਹੁਤ ਸੋਹਣੇ ਕਨਸੈਪਟ ਦੇ ਵਿੱਚ ਦੇਸੀ ਮਹੀਨਿਆਂ ਨੂੰ ਦਿਖਾਤਾ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ।
ਪਹਿਲਾਂ ਵੀ ਆਉਣੇ ਹੋ ਮੇਲਿਆਂ ਤੇ ਫਿਰ?
ਹਾਂਜੀ ਹਾਂਜੀ, ਆਏ ਸਾਲ ਆਈਦਾ ਜੀ।
ਅੱਛਾ, ਕੀ ਫਿਰ ਅੱਜ ਕੀ ਦੇਖਿਆ, ਨਿਗਾਹ ਮਾਰ ਲਈ ਹੋਊਗੀ?
ਨਹੀਂ, ਹਲੇ ਤਾਂ ਸਟਾਰਟ ਸ਼ੁਰੂ ਹੀ ਕਰਿਆ, ਬੂਟਿਆਂ ਦੇ ਇੱਧਰ ਨੇੜੇ ਗੱਡੀ ਸੀਗੀ, ਅਸੀਂ ਕਿਹਾ ਪਹਿਲਾਂ ਬੂਟੇ ਲੈ ਕੇ ਰੱਖੇ ਜੀ, ਫਿਰ ਦੇਖਦੇ ਹਾਂ।
ਅੱਛਾ ਅੱਛਾ। ਸਾਡੀ ਐਗਰੀਕਲਚਰ ਦੀ ਐਪ ਹੈ ਜੀ, ਆਪਣੀ ਖੇਤੀ ਐਪ, ਕਦੇ ਸੁਣਿਆ ਨਾਮ ਜਾਂ ਤੁਸੀਂ ਯੂਜ਼ ਕਰਦੇ ਹੋ ਜੀ?
ਹਾਂਜੀ, ਮੈਂ ਯੂਜ਼ ਕਰਦਾ। ਹਾਂਜੀ।
ਚਲੋ ਬਹੁਤ ਵਧੀਆ ਗੱਲ ਹੈ ਜੀ, ਧੰਨਵਾਦ, thank you. ਠੀਕ ਹੈ ਬ੍ਰਦਰ, ਆਹ ਕਾਹਦਾ ਬੂਟਾ ਲੈ ਕੇ ਚੱਲੇ ਹੋ?
ਇਹ ਇੱਕ ਤਾਂ ਬਿੱਲ ਆ ਜੀ, ਇੱਕ ਪਪੀਤਾ ਜੀ ਤੇ ਇੱਕ ਡਰੈਗਨ ਫਰੂਟ ਆ ਮੁੰਡੇ ਕੋਲ।
ਅੱਛਾ, ਠੀਕ ਹੈ। ਅੱਛਾ, ਇਹ ਸੀਡ ਵਗੈਰਾ ਵੀ ਆਪਣੇ ਯੂਨੀਵਰਸਿਟੀ ਦੇ ਮਿਲਦੇ ਆ, ਉਹ ਵੀ ਲੈਂਦੇ ਹੋ?
ਹਾਂਜੀ, ਉਹ ਜਿਹੜੇ ਵੀ ਨਵਾਂ ਬੀਜ ਆਉਂਦਾ, ਥੋੜ੍ਹੀ ਥੋੜ੍ਹੀ ਕੁਆਲਿਟੀ 'ਚ ਦਿੰਦੇ ਆ ਸਾਰੇ ਕਿਸਾਨਾਂ ਨੂੰ, ਫਿਰ ਥੋੜ੍ਹਾ ਥੋੜ੍ਹਾ ਲੈ ਲਈਦਾ।
ਉਹ ਲੈ ਕੇ ਜਾਂਦੇ ਹੋ।
ਹਾਂਜੀ।
ਠੀਕ ਹੈ ਵੀਰੇ, ਓਕੇ ਬਾਈ ਜੀ।
ਓਕੇ ਜੀ।
ਚਲੋ ਆ ਜਾਓ, ਹੋਰ ਛੇੜਦੇ ਆ ਕਿਸੇ ਨੂੰ। ਭੈਣੀ ਸਾਹਿਬ ਵਾਲਿਆਂ ਦੀ ਕੁਲਫੀ ਨਾ ਹੋਵੇ ਪੀਯੂ ਦੇ ਕਿਸਾਨ ਮੇਲੇ 'ਚ, ਇਹ ਵੀ ਹੋ ਨਹੀਂ ਸਕਦਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਵੱਖੋ ਵੱਖਰੇ ਡਿਪਾਰਟਮੈਂਟ ਹੈ, ਉਹ ਵੀ ਇੱਥੇ ਮਤਲਬ ਕਿ ਪਹੁੰਚੇ ਹੋਏ ਆ। ਸੋ ਜਿਹਨੇ ਸਿੱਖਣਾ ਜ਼ਰੂਰ ਇੱਥੇ ਆਓ। ਇੱਥੇ ਤੁਹਾਨੂੰ ਹਰ ਡਿਪਾਰਟਮੈਂਟ ਦੇ ਆਫੀਸਰ ਦੀਆਂ ਡਿਊਟੀਆਂ ਚੇਂਜ ਹੁੰਦੀਆਂ, ਉਹ ਡਿਊਟੀਆਂ ਇੱਥੇ ਲੱਗੀਆਂ ਹੁੰਦੀਆਂ, ਤਾਂ ਤੁਹਾਨੂੰ ਜਿਹੜੇ ਵੀ ਕੋਈ ਨਵੀਂ ਇਨੋਵੇਸ਼ਨ ਕੀਤੀ ਹੁੰਦੀ ਹੈ ਯੂਨੀਵਰਸਿਟੀ ਦੀ, ਉਹ ਸਾਰੀ ਇੱਥੇ ਡਿਸਪਲੇ ਕੀਤੀ ਹੁੰਦੀ ਹੈ। ਸੋ ਇਹਦਾ ਮਾਡਲ ਰੱਖੇ ਹੁੰਦੇ ਆ, ਉਸ ਤੋਂ ਬਾਅਦ ਉਹ ਮਾਡਲ ਨੂੰ ਐਕਚੁਅਲ 'ਚ ਕਿਵੇਂ ਯੂਜ਼ ਕਰਨਾ ਉਹ ਆਪਾਂ ਇੱਥੋਂ ਜਾਣਕਾਰੀ ਲੈ ਸਕਦੇ ਹਾਂ। ਹੋਰ ਵੀ ਤੁਹਾਨੂੰ ਥੋੜ੍ਹੇ ਜਿਹੇ ਹੋਰ ਰੰਗ ਦਿਖਾਉਣੇ ਆ, ਚੱਲਦੇ ਰਹੋ।
ਚਲੋ ਵੀ ਹੁਣ ਆਪਾਂ ਪੁੱਛਦੇ ਹਾਂ ਬੁਝਾਰਤ, ਠੀਕ ਹੈ? ਉਹ ਕੀ ਹੈ ਉਹ ਮੈਂ ਤੁਹਾਨੂੰ ਦੱਸਦਾ। ਮੇਲੇ ਤੋਂ ਸਾਰੇ ਥੱਕੇ ਹੋਏ ਵਾਪਸ ਆਉਂਦੇ ਆ, ਥੋੜ੍ਹਾ ਜਿਹਾ ਐਂਟਰਟੇਨਮੈਂਟ ਕਰਨ ਦੀ ਕੋਸ਼ਿਸ਼ ਕਰਦੇ ਆ।
ਪੰਜ ਮੱਝੀਆਂ, ਤਿੰਨ ਕੱਟੀਆਂ,
ਹਾਂ, ਤਿੰਨ ਕੱਟੀਆਂ, ਹਾਂ, ਦੋ ਪੂਲੇ ਲਿਆਉਂਦੀਆਂ ਜੱਟੀਆਂ, ਪੂਰਾ ਕਿਵੇਂ ਆਊ ਪੰਜਾਂ ਨੂੰ?
ਪੰਜਾਂ ਨੂੰ ਪੈ ਜਾਣਾ ਦੋ ਪੂਲੇ, ਇੱਕ ਨੂੰ ਚਾਰ ਚਾਰ ਪੈਣੇ ਆ।
ਹਾਂ, ਨਹੀਂ ਨਹੀਂ ਨਹੀਂ, ਦੁਬਾਰਾ ਸੋਚੋ।
ਇੱਕ ਮੱਝ ਨੂੰ ਚਾਰ ਪੂਲੇ ਹੋਣੇ ਆ, ਦੋ ਕੱਟੀਆਂ, ਪੰਜ
ਨਹੀਂ, ਪੰਜ ਤੇ ਤਿੰਨ ਅੱਠ ਤੇ
ਹਾਂ,
ਸੱਤ ਬਣੀਆਂ ਜਾ।
ਨਹੀਂ, ਦੁਬਾਰਾ ਬੋਲਿਓ ਮੈਂ ਫੇਰ।
ਨਹੀਂ ਨਹੀਂ।
ਪੰਜ ਮੱਝਾਂ,
ਪੰਜ ਮੱਝੀਆਂ, ਤਿੰਨ ਕੱਟੀਆਂ, ਦੋ ਪੂਲੇ ਲਿਆਉਂਦੀਆਂ ਜੱਟੀਆਂ, ਸਾਰਿਆਂ ਨੂੰ ਇੱਕ ਇੱਕ ਪਾਉਣਾ, ਦੱਸ ਕਿਵੇਂ ਪੂਰਾ ਹੋਣਾ?
ਦਸ ਹੋ ਗਿਆ ਫਿਰ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬੜੇ ਬੱਠਲ ਬੁੱਠਲ ਚੱਕੇ ਆ, ਇਕੱਠੀ ਸ਼ੋਪਿੰਗ ਕਰ ਲੈਂਦੀ ਅੱਜ ਹੈਂ?
ਪੂਰੀ ਸਾਰੀ ਲੈ ਆਂਦੀ।
ਕਿਵੇਂ ਲੱਗਿਆ ਮੇਲਾ ਫਿਰ, ਹੋਰ ਕੀ ਕੀ ਦੇਖਿਆ?
ਅਸੀਂ ਜੀ ਬਹੁਤ ਸਾਰੇ ਘੁੰਮ ਕੇ ਆਏ, ਬੀਜ ਲੈ ਕੇ ਆਏ ਆ ਤੇ ਹੋਰ ਜੋ ਵੀ ਸਮਾਨ ਸੀਗਾ ਇੱਧਰ ਸਾਰਾ ਕੁਝ ਦੇਖਿਆ।
ਹਾਂ, ਇੱਕ ਸਵਾਲ ਪੁੱਛੀਏ?
ਦੱਸੋ।
ਪੰਜ ਮੱਝਾਂ, ਤਿੰਨ ਕੱਟੀਆਂ, ਦੋ ਪੂਲੇ ਲਿਆਉਂਦੀਆਂ ਜੱਟੀਆਂ, ਪੰਜਾਂ ਨੂੰ ਇੱਕ ਇੱਕ ਆਉਣਾ, ਦੱਸ ਕਿਵੇਂ ਪੂਰਾ ਹੋਣਾ?
ਹਾਂਜੀ, ਗੌਰੇ ਦੁਬਾਰੇ ਬੋਲੀ, ਉਰੇ ਨੂੰ ਦੱਸ। ਆਹ ਸੁਣਿਆ ਨਹੀਂ, ਮੜੇ ਦੁਬਾਰੇ ਬੋਲੀ।
ਸਵਾਲ ਪੁੱਛਾਂ?
ਨਹੀਂ ਨਹੀਂ ਨਹੀਂ।
ਪੰਜ ਮੱਝਾਂ, ਤਿੰਨ ਕੱਟੀਆਂ, ਦੋ ਪੂਲੇ ਲਿਆਉਂਦੀਆਂ ਜੱਟੀਆਂ, ਪੰਜਾਂ ਨੂੰ ਇੱਕ ਇੱਕ ਪਾਉਣਾ, ਦੱਸ ਕਿਵੇਂ ਪੂਰਾ ਹੋਣਾ? ਉਹ ਇੱਧਰ ਇੱਧਰ ਵੇਖ ਕੇ ਦੱਸੋ, ਉਹ ਇੱਧਰ ਵੇਖ ਕੇ ਦੱਸੋ। ਤੁਸੀਂ ਦੱਸੋ ਬਾਈ।
ਬਾਈ ਯਾਰ ਹੁਣ ਇੱਕ ਤਾਂ ਸਾਡਾ ਫਿਰ ਲੈ ਗਿਆ ਹੁਣੇ ਹੁਣੇ, ਹੁਣ ਜਾ ਕੇ ਚਾਰਜ ਹੁੰਦੇ ਆ, ਫਿਰ ਮਾੜਾ ਮੋਟਾ ਗੱਲ ਆਊਗੀ।
ਅੱਛਾ,
ਹੁਣ ਦਿਮਾਗ ਤਾਂ ਹੋਏ ਪਿਆ, ਤੁਹਾਨੂੰ ਪਤਾ ਹੀ ਆ ਹੁਣ।
ਤੇ ਜੇ ਜੇ ਬਾਤ ਫਿਰ ਯਾਦ ਆ ਜੂ।
ਆ ਫੇਰ ਤਾਂ ਆਈ ਜਾਊ।
ਠੀਕ ਹੈ, ਚਲੋ ਠੀਕ ਹੈ ਬਾਈ ਜੀ, ਓਕੇ ਬਾਈ। ਇਹਨੂੰ ਪਤਾ ਨਹੀਂ ਸੀ ਬਾਈ, ਨਹੀਂ ਕਰਦਾ ਕਹਿੰਦਾ। ਹੋਰ ਪੁੱਛਦੇ ਆ, ਹੋਰ ਪੁੱਛਦੇ ਆ ਕਿ ਇਹਨੂੰ ਬੱਠਲ ਬੜੇ ਚੱਕੀ ਆਉਂਦੇ ਆ ਯਾਰ ਸਾਰੇ ਜਾਣੇ। ਆ ਗਿਆ, ਆ ਗਿਆ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਲੱਗਿਆ ਜੀ ਮੇਲਾ ਫਿਰ?
ਵਧੀਆ ਲੱਗਿਆ ਜੀ।
ਹੈਂ, ਇੱਕ ਇੱਕ ਸਵਾਲ ਪੁੱਛਣਾ ਤੁਹਾਡੇ ਤੋਂ ਆਪਾਂ, ਇੱਕ ਸਵਾਲ ਪੁੱਛੀਏ?
ਹਾਂ, ਸਾਨੂੰ ਕੋਈ ਆਉਂਦੇ ਨਹੀਂ।
ਨਹੀਂ ਨਹੀਂ, ਤੁਸੀਂ ਜਵਾਬ ਦੇਣਾ, ਠੀਕ ਹੈ? ਪੰਜ ਮੱਝਾਂ, ਤਿੰਨ ਕੱਟੀਆਂ, ਦੋ ਪੂਲੇ ਲਿਆਉਂਦੀਆਂ ਜੱਟੀਆਂ, ਪੰਜਾਂ ਨੂੰ ਇੱਕ ਇੱਕ ਪਾਉਣਾ, ਦੱਸ ਕਿਵੇਂ ਪੂਰਾ ਹੋਣਾ? ਆਹ ਬਾਈ ਬਹੁਤ ਸਮਾਨ ਲਈ ਆਉਂਦੇ ਆ, ਇਹਨਾਂ ਨੂੰ ਪੁੱਛਦੇ ਆ। ਬਾਈ ਸਤਿ ਸ੍ਰੀ ਅਕਾਲ। ਬਾਈ ਬੜਾ ਸਮਾਨ ਲਈ ਆਉਣੇ ਆ, ਫਿਰ ਕਿਵੇਂ ਲੱਗੇ ਮੇਲਾ?
ਉਹ ਬਾਈ ਜੀ ਤੁਹਾਨੂੰ ਪਤਾ ਹੁਣ ਘਰ ਘਰ ਦਾ ਸਮਾਨ ਵੀ ਜ਼ਰੂਰੀ ਹੁੰਦਾ ਨਾ ਨਾਲ ਨਾਲ, ਹੋਰ ਨਾਲ ਨਾਲ ਉਹਦੀ ਜ਼ਿੰਮੇਵਾਰੀਆਂ ਵੀ ਚੱਕਣੇ ਪੈਂਦੇ ਨੇ ਬਾਈ ਜੀ।
ਇੱਧਰ ਸਾਈਡ ਤੇ ਹੋ ਜਾਓ। ਅੱਛਾ, ਨਾਲ ਨਾਲ ਉਹ ਵੀ ਜ਼ਿੰਮੇਵਾਰੀਆਂ ਚੱਕਣੀਆਂ ਪੈਂਦੀਆਂ। ਅੱਛਾ, ਨਹੀਂ ਓਵਰਆਲ ਬਾਈ ਮੇਲਾ ਕਿਵੇਂ ਲੱਗਿਆ ਤੁਹਾਨੂੰ ਸਾਰਾ?
ਬਹੁਤ ਵਧੀਆ, ਠੀਕ ਰਿਹਾ।
ਠੀਕ ਹੈ। ਅੱਛਾ, ਇੱਕ ਸਵਾਲ ਪੁੱਛਾਂ ਬਾਈ? ਪੰਜ ਮੱਝੀਆਂ, ਤਿੰਨ ਕੱਟੀਆਂ, ਦੋ ਪੂਲੇ ਲਿਆਉਂਦੀਆਂ ਜੱਟੀਆਂ, ਸਾਰਿਆਂ ਨੂੰ ਇੱਕ ਇੱਕ ਪਾਉਣਾ, ਦੱਸ ਕਿਵੇਂ ਪੂਰਾ ਹੋਣਾ?
ਇੰਨਾ ਤੇਰੇ ਮੈਂ ਸਮਝ ਹੀ ਨਹੀਂ ਗੱਲ ਮੰਗੀ
ਇਹੀ ਤਾਂ ਸਵਾਲ ਆ ਬਾਈ, ਕਾਹਲੀ ਕਾਹਲੀ ਆ।
ਇੰਨਾ।
ਆਵੇਂ ਆਏ ਸਾਲ ਹੀ ਆਉਣੇ ਵੈਸੇ?
ਆਏ ਸਾਲ ਬਾਨਵੇਂ ਤੋਂ।
ਅੱਛਾ, ਇੱਕ ਇੱਕ ਸਵਾਲ ਪੁੱਛੀਏ? ਅੱਛਾ, ਪੰਜ ਮੱਝੀਆਂ, ਤਿੰਨ ਕੱਟੀਆਂ, ਦੋ ਪੂਲੇ ਲਿਆਉਂਦੀਆਂ ਜੱਟੀਆਂ, ਪੰਜਾਂ ਨੂੰ ਇੱਕ ਇੱਕ ਪਾਉਣਾ, ਦੱਸ ਕਿਵੇਂ ਪੂਰਾ ਹੋਣਾ? ਸੋਚੋ ਸੋਚੋ, ਦੁਬਾਰਾ ਸੋਚੋ।
ਇਹਦੇ ਬਾਰੇ ਨਹੀਂ ਪਤਾ।
ਠੀਕ ਹੈ, ਸ਼ੁਕਰੀਆ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ ਜੀ।
ਕਿਵੇਂ ਲੱਗਿਆ ਜੀ ਮੇਲਾ ਫਿਰ? ਕੁਛ ਲੈ ਕੇ ਵੀ ਆਏ ਆ ਜਾਂ ਕੁਛ ਕੀ ਨਵਾਂ ਦੇਖਿਆ?
ਕੁਛ ਨਹੀਂ ਜੀ ਲੈ ਗਏ, ਕੁਛ ਨਹੀਂ ਲੈ ਗਏ।
ਪਹਿਲਾਂ ਵੀ ਆਉਣੇ ਆ ਜੀ?
ਰੋਟਾਵੇਟਰ ਲਏ ਆ। ਓਏ ਆ ਜਾ। ਕੁਛ ਨਹੀਂ ਲੈ ਗਏ, ਕੁਛ ਨਹੀਂ ਲੈ ਗਏ, ਕੁਛ ਨਹੀਂ ਲੈ ਗਏ। ਰੋਟਾ ਤੂੰ ਕਰ ਕਰ ਤੂੰ ਕਰ।
ਰੋ- ਫਿਰ ਤਾਂ ਵਧਾਈ, ਫਿਰ ਤਾਂ ਪਾਰਟੀ ਹੋ ਗਈ ਬਾਈ ਜੇ ਰੋਟਾਵੇਟਰ ਲਿਆਏ ਹੈਂ।
ਹਾਂਜੀ
ਤੁਸੀਂ ਤਾਂ ਕਹਿੰਦੇ ਕੁਛ ਨਹੀਂ ਲੈ ਆਇਆ।
ਵੀਰੇ, ਰੋਟਾਵੇਟਰ ਖਰੀਦਿਆ ਕਿ ਮਾਸਕੋ ਦਾ ਅਸੀਂ ਮੇਲਾ ਵੇਖਿਆ, ਬਹੁਤ ਵਧੀਆ, ਸਾਰੇ ਸੰਦ ਮਿਲੇ ਗਏ, ਵੇਖਿਆ ਸੰਦ ਸੁੰਦ ਨਵੇਂ ਤੇ ਕਿਵੇਂ ਕਰਨਾ, ਸਾਰਾ ਕੁਝ ਪਤਾ ਲੱਗ ਜਾਂਦਾ ਖੇਤੀ ਬਾਰੇ ਆਪਾਂ ਨੂੰ ਉਹਦੇ।
ਅੱਛਾ ਅੱਛਾ, ਪਹਿਲਾਂ ਵੀ ਆਉਣੇ ਆ।
ਹਰੇਕ ਸਾਲ ਆਉਣੇ ਵੀਰੇ।
ਚੱਲ ਇੱਕ ਸਵਾਲ ਪੁੱਛੀਏ ਤੁਹਾਨੂੰ ਫਿਰ।
ਪੁੱਛੋ ਜੀ।
ਪੰਜ ਮੱਝਾਂ, ਤਿੰਨ ਕੱਟੀਆਂ, ਦੋ ਪੂਲੇ ਲਿਆਉਂਦੀਆਂ ਜੱਟੀਆਂ, ਸਾਰਿਆਂ ਨੂੰ ਇੱਕ ਇੱਕ ਪਾਉਣਾ, ਦੱਸ ਕਿਵੇਂ ਪੂਰਾ ਆਉਣਾ?
ਹਾਂਜੀ, ਦੱਸ ਵੀ ਓਏ,
ਉਹ ਦੱਸ ਨਹੀਂ, ਤੁਸੀਂ ਦੱਸੋ ਬਾਈ, ਉਧਰ ਕੀ ਪੁੱਛਦੇ ਆ, ਸਵਾਲ ਜਵਾਬ ਤੁਸੀਂ ਦੇਣਾ ਹੈ।
ਦੁਬਾਰਾ ਦੱਸੋ ਜੀ, ਦੁਬਾਰਾ ਦੱਸੋ।
ਹੈਂ, ਇੱਕ ਵਾਰੀ ਦੱਸੂਗਾ ਮੈਂ ਦੁਬਾਰਾ, ਠੀਕ ਹੈ? ਪੰਜ ਮੱਝਾਂ, ਦੋ ਕੱਟੀਆਂ, ਤਿੰਨ ਪੂਲੇ ਲਿਆਉਂਦੀਆਂ ਜੱਟੀਆਂ, ਸਾਰਿਆਂ ਨੂੰ ਇੱਕ ਇੱਕ ਪਾਉਣਾ, ਦੱਸ ਕਿਵੇਂ ਪੂਰਾ ਆਉਣਾ?
ਆ ਪੂਰੀਆਂ ਹੀ ਆ ਗਈਆਂ, ਵੇ ਕੀ ਪੂਰੀਆਂ ਹੀ ਆ ਗਈਆਂ ਜੀ, ਵਧ ਗਈਆਂ।
ਨਹੀਂ ਪੂਰੇ ਨਹੀਂ ਬਾਈ, ਦੱਸੋ ਕਿਵੇਂ ਤੁਹਾਨੂੰ ਬਾਈ। ਤੁਸੀਂ ਬਾਈ ਕੋਈ ਆਈਡੀਆ ਤੁਹਾਡਾ ਬਾਈ? ਸਵਾਲ ਪੁੱਛ ਰਹੇ ਸੀ ਬਾਈ ਆਪਾਂ, ਪੰਜ ਮੱਝੀਆਂ, ਤਿੰਨ ਕੱਟੀਆਂ, ਦੋ ਪੂਲੇ ਲਿਆਉਂਦੀਆਂ ਜੱਟੀਆਂ, ਸਾਰਿਆਂ ਨੂੰ ਇੱਕ ਇੱਕ ਪਾਉਣਾ, ਦੱਸ ਕਿਵੇਂ ਪੂਰਾ ਆਉਣਾ?
ਜਿਵੇਂ ਮਰਜ਼ੀ ਪਾ ਦੇ,
ਠੀਕ ਹੈ ਬਾਈ,
ਜਿਵੇਂ ਮਰਜ਼ੀ ਪਾ ਦੇ।
ਠੀਕ ਹੈ ਬਾਈ। ਨਹੀਂ ਪਤਾ ਸੀ ਬਾਈ ਬਾਈ ਨੂੰ। ਆ ਜਾ। ਹੋਰ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? ਹੋਰ ਬਾਈ ਤੁਸੀਂ ਕਿਹੜੀ ਜਗ੍ਹਾ ਤੋਂ ਜੀ?
ਇੱਥੇ ਲੋਕਲ ਹੀ ਆ ਵੀਰੇ, ਚੱਕ ਕਲਾਂ ਪਿੰਡ ਆ, ਦਸ ਕਿਲੋਮੀਟਰ ਇੱਥੋਂ।
ਅੱਛਾ ਅੱਛਾ, ਫਾਰਮਰ ਹੀ ਹੋ?
ਹਾਂਜੀ ਹਾਂਜੀ ਵੀਰੇ।
ਕਿਵੇਂ ਲੱਗਿਆ ਫਿਰ ਮੇਲਾ, ਘੁੰਮ ਲਿਆ ਸਾਰਾ? ਕਦੋਂ ਲਿਆ?
ਹਾਂਜੀ, ਮੇਲਾ ਕੁਛ ਘੁੰਮ ਲਿਆ, ਕੁਛ ਰਹਿੰਦਾ ਵੀ ਆ।
ਅੱਛਾ, ਕਾਹਦੀ ਖੇਤੀ ਕਰਦੇ ਹੋ ਤੁਸੀਂ?
ਆਲੂ ਤੇ ਮੱਕੀ ਤੇ ਝੋਨਾ।
ਆਪਣੀ ਖੇਤੀ ਐਪ ਆਪਣੀ, ਤੁਹਾਨੂੰ ਪਤਾ ਹੈ ਜੀ ਇਹਦੇ ਬਾਰੇ?
ਮੈਂ ਲੱਗਦਾ ਮੈਨੂੰ ਕੋਈ ਮੁੰਡਾ ਕਰਵਾ ਕੇ ਗਿਆ ਸੀ ਤੁਹਾਡੇ ਡਾਊਨਲੋਡ ਸਾਡੇ ਸੁਸਾਇਟੀ ਦੇ ਵਿੱਚ ਵੀ, ਉਹਨਾਂ ਦਾ ਕੰਮ ਲੱਗਿਆ ਹੁੰਦਾ ਵੀ ਉਹ ਵਿਚਾਰੇ ਤੇ ਐਪ ਤੇ ਤੁਹਾਡੇ, ਮੈਨੂੰ ਲੱਗਿਆ ਵੀ ਫੇਸਬੁੱਕ ਪੇਜ ਚੱਲਦਾ ਸ਼ਾਇਦ।
ਠੀਕ ਹੈ। ਹਾਂ ਹਾਂ, ਨਹੀਂ ਸਾਡੀ ਐਪ ਹੈ, ਫਾਰਮਰ ਸਵਾਲ ਵੀ ਪੁੱਛ ਸਕਦਾ, ਕੋਈ ਪ੍ਰੋਡਕਟ ਖਰੀਦਣਾ ਘਰੇ ਬੈਠਿਆਂ ਨੂੰ, ਸੀਡ ਸੂਡ ਆਲੂ ਦਾ, ਠੀਕ ਹੈ, ਫੀਡ ਸਪਲੀਮੈਂਟ ਪਸ਼ੂਆਂ ਦੇ ਸਭ ਮਿਲ ਜਾਂਦੇ ਆ ਜੀ।
ਹਾਂ ਹਾਂਜੀ, ਐਪ ਦੇ ਵਿੱਚ ਹੈ ਨਾ। ਹਾਂਜੀ ਹਾਂਜੀ, ਦੋ ਤਿੰਨ ਕੁ ਸਾਲ।
ਹਾਂ, ਸਾਰਿਆਂ ਨੂੰ ਕਹਿ ਦਿਓ ਵੀ ਇੱਕ ਵਾਰੀ ਜਿਹੜੇ ਕਿਸਾਨ ਵੀਰ ਆ ਇਹ ਆਪਣੀ ਖੇਤੀ ਐਪ ਜ਼ਰੂਰ ਡਾਊਨਲੋਡ ਕਰਨ।
ਨਹੀਂ, ਇਹ ਤਾਂ ਜ਼ਰੂਰ ਜੀ, ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਦਾਂ ਦੀਆਂ ਐਪਾਂ ਨੂੰ ਤਾਂ ਜੁਆਇਨ ਕਰਕੇ ਆਪਾਂ ਨੂੰ ਕਰਨਾ ਚਾਹੀਦਾ, ਕਿਉਂਕਿ ਉਹਦੇ ਵਿੱਚ ਜਿਹੜੇ ਸਵਾਲ ਜਵਾਬ ਆਪਾਂ ਕਮੈਂਟ ਦੇ ਵਿੱਚ ਕਰਦੇ ਆ ਤਾਂ ਆਪਾਂ ਨੂੰ ਪਤਾ ਲੱਗਦਾ ਵੀ ਕਿੱਥੇ ਸਹੀ ਏਰੀਆ ਵਾ, ਕਿੱਥੇ ਤੁਹਾਡੀ ਸੇਲ ਵਧੀਆ ਹੋ ਰਹੀ ਹੈ, ਕਿੱਥੇ ਤੁਹਾਨੂੰ ਵੀ ਵਧੀਆ ਮਿਲ ਰਿਹਾ। ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਜੀ, ਦੇਖੋ ਮੁੱਦੇ ਦਾ ਉਹ ਚੱਕਣ ਵਾਲੇ ਆ, ਕਿਸਾਨਾਂ ਨੂੰ ਖਾਦ ਨਹੀਂ ਮਿਲ ਰਹੀ, ਨਾ ਡੀਏਪੀ ਮਿਲ ਰਿਹਾ, ਨਾ ਯੂਰੀਆ ਮਿਲ ਰਿਹਾ।
ਹਾਂ
ਅੱਜ ਇਸ ਮੇਲੇ ਦੇ ਵਿੱਚ ਚਹਿਲ ਪਹਿਲ ਹੈਗੀ ਆ ਜ਼ਰੂਰ, ਪਰ ਕਿਤੇ ਨਾ ਕਿਤੇ ਕਿਸਾਨ ਅੱਜ ਆਲੂ ਬੀਜਣ ਨੂੰ ਬੈਠਾ, ਕਣਕ ਬੀਜਣ ਨੂੰ ਬੈਠਾ, ਉਹਨਾਂ ਨੂੰ ਡੀਏਪੀ ਯੂਰੀਆ ਦੀ ਖਾਦ ਨਹੀਂ ਮਿਲਣ ਕਰਕੇ ਉਹ ਪਰੇਸ਼ਾਨ ਆ। ਇਹ ਮੁੱਦਿਆਂ ਨੂੰ ਇਸ ਮੇਲਿਆਂ ਦੇ ਵਿੱਚ ਵੀ ਚੱਕਣਾ ਜ਼ਰੂਰੀ ਆ ਜੀ, ਤੇ ਆਪਣੇ ਐਪਾਂ ਦੇ ਥਰੂ ਵੀ ਇਹ ਚੀਜ਼ ਦਾ ਉਹਨਾਂ ਨੂੰ ਪ੍ਰੋਵਾਈਡ ਕਰਾਈ ਜਾਵੇ, ਉਹ ਖਾਦ ਦੀ ਜਗ੍ਹਾ ਤੇ ਕੀ ਕਰੇ।
ਬਿਲਕੁਲ। ਠੀਕ ਹੈ ਵੀਰੇ, ਓਕੇ ਬਾਈ ਜੀ, ਸ਼ੁਕਰੀਆ ਜੀ।
ਠੀਕ ਹੈ ਜੀ, ਓਕੇ ਵੀਰ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ, ਬੜੇ ਕਾਹਲੀ ਚ ਲੱਗ ਰਹੇ ਹੋ।
ਬੱਚੇ ਖੜੇ ਜੀ। ਹਾਂਜੀ ਬੱਚੇ, ਹਾਂਜੀ ਦੱਸੋ।
ਅੱਛਾ, ਇੱਕ ਇੱਕ ਸਵਾਲ ਪੁੱਛਾਂ? ਚੱਲ ਜਾਓ ਤੁਸੀਂ, ਕੋਈ ਗੱਲ ਨਹੀਂ, ਲੇਟ ਹੋ ਜਾਂਗੇ ਆਪ।
ਦੱਸੋ ਜੀ।
ਹੈਂ, ਦੱਸ।
ਕਿੱਥੇ ਕਿੱਥੇ ਭਾਈ? ਮੈਨੂੰ ਦੱਸੋ। ਪੰਜ ਮੱਝਾਂ।
ਪੰਜ ਪੰਜ ਮੱਝੀਆਂ, ਤਿੰਨ ਕੱਟੀਆਂ, ਦੋ ਪੂਲੇ ਲਿਆਉਂਦੀਆਂ ਜੱਟੀਆਂ, ਸਾਰਿਆਂ ਨੂੰ ਇੱਕ ਇੱਕ ਪਾਉਣਾ, ਦੱਸ ਕੇ ਪੂਰੇ ਹੋਣਾ?
ਹਾਂ ਹਾਂ, ਤਿੰਨ ਬਈ ਕੱਟੀਆਂ ਗਈਆਂ, ਦੋ ਮੱਝਾਂ ਰਹਿ ਗਈਆਂ, ਸਿੰਗਲ ਸਿੰਗਲ ਲੈ ਕੇ ਆਊਗਾ।
ਠੀਕ ਹੈ ਠੀਕ ਹੈ ਠੀਕ ਹੈ ਬਾਈ, ਓਕੇ ਓਕੇ, ਚੱਕ ਤੇ ਬਈ, ਚੱਕ ਤੇ ਕੰਮ।
ਤਿੰਨ ਤਾਂ ਕੱਟ ਹੀ ਦਿੱਤੀਆਂ ਆਪਾਂ।
ਠੀਕ ਹੈ ਜੀ, ਠੀਕ ਹੈ
ਜੇ ਦੋ ਤਾਂ ਕੱਟ ਹੀ ਦਿੱਤੀਆਂ, ਤਿੰਨ ਹੀ ਰਹਿ ਗਈ।
ਠੀਕ ਹੈ ਠੀਕ ਹੈ ਬਾਈ ਜੀ, ਓਕੇ ਜੀ, ਓਕੇ।
ਨੇ ਤਿੰਨ ਤਾਂ ਉਹਦੇ ਵਿੱਚੋਂ ਕੱਟੇ ਦਿੱਤੀਆਂ, ਰਹਿ ਦੋ ਗਈਆਂ।
ਆ ਆਹ ਵੇਖ ਲੈ ਬਾਈ, ਇੱਧਰ ਇਹਨੂੰ ਪਤਾ ਲੱਗ ਗਿਆ ਬਾਈ ਨੂੰ, ਠੀਕ ਹੈ। ਮੈਂ ਇਹ ਸਵਾਲ ਪੁੱਛਦਾ ਸੀਗਾ ਵੀ ਤਿੰਨ ਮੱਝੀਆਂ, ਦੋ ਕੱਟੀਆਂ, ਤਿੰਨ ਪੂਲੇ ਲਿਆਉਂਦੀਆਂ ਜੱਟੀਆਂ, ਸਾਰਿਆਂ ਨੂੰ ਇੱਕ ਇੱਕ ਪਾਉਣਾ ਕਿਵੇਂ ਪੂਰਾ ਆਉਣਾ?
ਹਾਂਜੀ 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 ਹਾਂਜੀ। ਨਹੀਂ, ਤਿੰਨਾਂ ਨੂੰ ਤਿੰਨ ਹੀ ਪੈ ਜਾਣੇ ਆ ਜੀ, ਦੋ ਤਾਂ ਕੱਟ ਗਈਆਂ ਵਿੱਚੋਂ।
ਠੀਕ ਹੈ, ਠੀਕ ਹੈ। सर, क्या हाल है? Thank you sir, thank you. ये अभिदेव जी हैं apni kheti टीम से, तो ये बताते हैं कि कैसे ऐप किसानों की ज़िंदगी बदल सकता है। बदल सकता है सर
बिल्कुल बदल सकता है भाई, अभी बदल रहा है, apni kheti ऑलरेडी बदल रहा है।
का apni kheti टीम? अच्छा, तो कैसा रहा ओवरऑल एक्सपीरियंस आपका?
ओवरऑल एक्सपीरियंस बहुत अच्छा था। टीम बहुत अच्छे से इफेक्टिवली कम्युनिकेट करती है चीज़ों को, फार्मर्स को हैंडल करती है, तो it's really nice.
एक मिनट, apni kheti टीम भी बहुत काम कर रही है, देखते हैं भाई की कर रहे हैं। तो ये डॉक्टर साहब आप पीएयू से, ਕੀ ਨਾਮ ਹੈ ਸਰ ਤੁਹਾਡਾ ਜੀ?
ਡਾਕਟਰ ਪਵਨ ਕੁਮਾਰ ਮਲਹੋਤਰਾ।
ਅੱਛਾ ਜੀ, ਤੇ ਤੁਸੀਂ ਕਿਹੜਾ ਸਬਜੈਕਟ ਇੱਥੇ ਦੇਖਦੇ ਹੋ ਜੀ?
ਅਸੀਂ ਇੱਥੇ ਸਕੂਲ ਆਫ ਐਗਰੀਕਲਚਰ ਬਾਇਓਟੈਕਨੋਲੋਜੀ ਤੋਂ ਆ ਤੇ ਅਸੀਂ ਇੱਥੇ ਟਿਸ਼ੂ ਕਲਚਰ ਦੇ ਬੂਟੇ ਸ਼ੋਅ ਕਰਨ ਆਏ ਹਾਂ ਤਾਂ ਕਿ ਟਿਸ਼ੂ ਕਲਚਰ ਦੇ ਨਾਲ ਬੂਟੇ ਕਿਵੇਂ ਮਲਟੀਪਲਾਈ ਹੁੰਦੇ ਆ, ਉਹਨਾਂ ਦੇ ਬਾਰੇ ਸਟੂਡੈਂਟਸ ਨੂੰ, ਫਾਰਮਰਸ ਨੂੰ ਅਵੇਅਰ ਹੋ ਸਕਣ।
Thank you doctor ਸਾਹਿਬ। ਠੀਕ ਹੈ ਜੀ। ਸੋ ਭਾਈ ਐਂਟਰਟੇਨਮੈਂਟ ਦੇ ਨਾਲ ਨਾਲ ਇਸ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਇਹ ਮੇਲਿਆਂ 'ਚ ਹੀ ਮਿਲਦੀ ਹੈ, ਇੱਥੇ ਜ਼ਰੂਰ ਆ ਜਾਇਆ ਕਰੋ।
ਨਾ ਕੱਟੀਆਂ ਕਹਿੰਦੇ ਵੀ ਜਾਂ ਵਿੱਚੋਂ ਕੱਟੀਆਂ, ਇੱਕ ਤਾਂ ਕਾਟਾ ਮਾਰ ਦੋ ਕੱਟੀਆਂ ਗਈਆਂ, ਇੱਕ ਐ ਵੀ ਉਹ ਕੱਟੀਆਂ ਨੇ, ਉਹਦੇ ਬੱਚੇ ਨੇਗੇ।
ਹਾਂ, ਕੱਟੀਆਂ ਗਈਆਂ, ਕੱਟੀਆਂ ਗਈਆਂ। ਹਾਂ, ਠੀਕ
ਇਹ ਤਾਂ ਲਾ ਲਓ,
ਹਾਂ, ਇਹੀ ਫਰਕ ਹੈ ਨਾ।
ਹੈ, ਠੀਕ ਹੈ, ਠੀਕ ਹੈ,
ਹਾਂ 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 ਹਾਂ, ਇਹ ਆਪਣਾ ਸਮਝੇ ਬੱਚੇ ਆ ਉਹਦੇ ਕੰਮ ਕੱਟੀਆਂ, ਇਹ
ਇਹਨਾਂ ਨੇ ਕੱਟੀਆਂ ਗਈਆਂ ਨੇ, ਮੱਝਾਂ ਦੇ ਬੱਚੇ ਕਹਿ ਸਕਦੇ ਆ ਜਾਂ ਆਪਾਂ ਕਹਿੰਦੇ ਵੀ ਤਿੰਨ ਕੱਟਦੇ।
ਹਾਂ ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ।
ਕਹਿੰਦੇ ਨਹੀਂ ਉਹ ਕੱਟਦੀਆਂ ਵਿੱਚੋਂ ਵੀ ਫੇਰ ਤਾਂ ਕਟਾਈ ਹੋ ਗਈ ਉਹਨਾਂ ਦੀ।
ਤੁਸੀਂ ਤੁਸੀਂ ਕਿੱਥੋਂ, ਕਿਹੜੇ ਪਿੰਡੋਂ ਵੀਰੇ?
ਨਹਿਰੂ ਕੇ ਪਿੰਡ ਹੈ ਸਾਡਾ, ਮੋਗਾ ਜ਼ਿਲ੍ਹਾ, ਬਾਘੇ ਪੁਰਾਣੇ ਕੋਲ ਹੈ।
ਅੱਛਾ, ਤੇ ਕਿਵੇਂ ਲੱਗਿਆ ਬਾਈ ਮੇਲਾ ਕੋਈ?
ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ।
ਅੱਛਾ
ਮੇਲੇ 'ਚ ਸਾਰਾ ਪ੍ਰਬੰਧ ਵੀ ਬਹੁਤ ਵਧੀਆ ਕੀਤਾ, ਸਟਾਲਾਂ ਸਟੂਲਾਂ ਬਹੁਤ ਸੋਹਣਾ ਸੀਗਾ ਜੀ ਸਾਰਾ।
ਅੱਛਾ, ਠੀਕ ਹੈ।
ਸਾਰਾ ਅਸੀਂ ਸੁਬਾਹ ਤੋਂ ਲੈ ਕੇ ਘੁੰਮਿਆ ਜੀ।
ਆਹ ਕਾਹਦਾ ਡੱਬਾ ਚੱਕੀ ਫਿਰਦੇ ਅੰਕਲ ਜੀ?
ਇਹ ਬਟੇਰੇ ਲਏ ਆ ਜੀ ਅਸੀਂ। ਹਾਂਜੀ, ਘਰੇ ਰੱਖ ਹਾਂਜੀ, ਘਰੇ ਕਬੂਤਰ ਵਗੈਰਾ, ਤੋਤੇ ਵਗੈਰਾ ਰੱਖੇ, ਫਿਰ ਇਹ ਹੈ ਨਹੀਂ ਸੀ, ਇਹ ਅੱਜ ਤੋਂ ਇਹਨਾਂ ਨੇ ਦੇ ਦੇ।
ਅੱਛਾ, ਇਹਦਾ ਸ਼ੌਂਕ ਆ ਫਿਰ ਹੈਂ ਪੂਰਾ। ਅੱਛਾ, ਕੁੱਲ ਮਿਲਾ ਕੇ ਵਧੀਆ ਲੱਗਿਆ।
ਹਾਂਜੀ,
ਉਧਰ ਪਸ਼ੂ ਪਾਲਣ ਵਾਲੇ ਪਾਸੇ ਜਾ ਕੇ ਆਏ?
ਹਾਂ, ਉਧਰ ਲੈ ਕੇ ਆਂਦੇ ਆ ਜੀ ਪਸ਼ੂ ਪਾਲਣ ਵਾਲੇ, ਬਹੁਤ ਵਧੀਆ ਲੱਗਾ ਜੀ।
ਅੱਛਾ, ਠੀਕ ਹੈ, ਚਲੋ ਠੀਕ ਹੈ ਜੀ, Okay ਬਾਈ ਜੀ, ਓਕੇ ਜੀ, ਓਕੇ ਬਾਈ ਜੀ, ਸਤਿ ਸ੍ਰੀ ਅਕਾਲ।
ਓਕੇ, thank you. ਠੀਕ ਹੈ।
ਕੀ ਹਾਲ ਹੈ ਜੀ? ਕਾਹਲੀ ਚ ਥੋੜ੍ਹਾ ਜਿਹਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਟਾਈਮ ਹੈਗਾ।
ਕਿਵੇਂ ਲੱਗਿਆ ਫਿਰ ਮੇਲਾ ਦੇਖਿਆ ਜੀ?
ਹਾਂਜੀ, ਠੀਕ ਹੈ ਜੀ।
ਅੱਛਾ, ਤੇ ਮੈਨੂੰ ਐਂ ਦੱਸੋ ਵੀ ਜੇ ਕੋਈ ਖੇਤੀਬਾੜੀ 'ਚ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਪਸ਼ੂਆਂ ਪਸ਼ੂਆਂ ਬਾਰੇ ਤਾਂ ਕੀ ਤੋਂ ਜਾਣਕਾਰੀ ਲੈਂਦੇ ਆ, ਸਹੀ ਸਲਾਹ ਕਿੱਥੋਂ ਮਿਲਦੀ ਤੁਹਾਨੂੰ?
ਅਸੀਂ ਤਾਂ ਜੀ ਸਹੀ ਜਾਣਕਾਰੀ ਬਸ ਕੁਛ ਆਪਦੇ ਜਿਹੜੇ ਸੀਨੀਅਰ ਆ ਉਹਨਾਂ ਤੋਂ ਪੁੱਛ ਲਈਦਾ, ਕੁਛ ਜਿਵੇਂ ਹੁਣ ਸਾਡਾ ਪਿਓ ਪੁਰਖੀ ਧੰਦਾ ਵਾ, ਮਾੜਾ ਮੋਟਾ ਬਜ਼ੁਰਗਾਂ ਤੋਂ ਲੈ ਲਈ ਲਈਦੀ ਹੈ।
ਅੱਛਾ, ਮੇਲੇ ਤੇ ਆਏ ਵਾਰੀ ਆਉਣੇ ਆ?
ਹਾਂਜੀ, ਆਏ ਵਾਰੀ ਆਉਂਦੇ।
ਅੱਛਾ, ਫਿਰ ਤਾਂ ਤੁਸੀਂ ਆਪਣੀ ਖੇਤੀ ਸਟਾਲ ਤੇ ਵੀ ਜਾ ਕੇ ਆਏ ਹੋਵੋਗੇ।
ਹਾਂਜੀ, ਜਾ ਕੇ ਆਏ ਸੀਗੇ। ਵੈਸੇ ਅਸੀਂ ਗਏ ਸੀਗੇ ਅੰਦਰ, ਬਾਹਰੋਂ ਮੁੜੇ ਆਏ, ਵੈਸੇ ਇਕੱਠ ਜ਼ਿਆਦਾ ਸੀਗਾ, ਫਿਰ ਬਾਹਰੋਂ ਹੀ ਮੁੜੇ।
ਇਕੱਠ ਜ਼ਿਆਦੇ ਸੀ? ਹਾਂ ਬਈ, ਆਪਣੀ ਖੇਤੀ ਸਟਾਲ ਤੇ ਇਕੱਠ ਬਹੁਤ ਜ਼ਿਆਦੇ ਸੀ, ਬਾਈ ਕਹਿ ਰਿਹਾ। ਅੱਛਾ, ਇਹ ਆਪਣੀ ਐਪ ਹੈ ਜੀ, ਠੀਕ ਹੈ। ਤੁਸੀਂ ਘਰੇ ਬੈਠੇ ਕੋਈ ਸਵਾਲ ਪੁੱਛਣਾ ਖੇਤੀਬਾੜੀ ਦਾ, ਪਸ਼ੂਆਂ ਦਾ, ਜੋ ਵੀ ਪੁੱਛਣਾ ਤੁਸੀਂ, ਕੋਈ ਪ੍ਰੋਡਕਟ ਵੀ ਘਰੇ ਮੰਗਾਉਣਾ ਨਾ, ਫੀਡ ਸਪਲੀਮੈਂਟ ਹੈ, ਬੀਜ, ਉਹ ਵੀ ਘਰੇ ਆਉਣਗੇ, ਠੀਕ ਹੈ।
ਹਾਂਜੀ ਹਾਂਜੀ।
ਇੱਕ ਵਾਰੀ ਐਪ ਨੂੰ ਜ਼ਰੂਰ ਡਾਊਨਲੋਡ ਕਰਕੇ ਦੇਖਿਓ, ਠੀਕ ਹੈ। ਵੀਡੀਓ ਬਣਾਉਣ ਤੋਂ ਬਾਅਦ ਬਾਈ ਅਸੀਂ ਚਾਹ ਪੀ ਰਹੇ ਸੀ, ਚਾਹ ਪੀਂਦੇ ਪੀਂਦੇ ਸਾਨੂੰ ਆਪਣੀ ਖੇਤੀ ਐਪ ਦਾ ਯੂਜ਼ਰ ਮਿਲ ਗਿਆ। ਪਿੱਛੇ ਬੈਠੇ ਬਾਈ ਕਹਿੰਦੇ ਅਸੀਂ ਐਪ ਯੂਜ਼ ਕਰਦੇ, ਲੋਗੋ ਲੱਗਿਆ ਨਾ, ਉਹਨੂੰ ਦੇਖ ਕੇ ਕਹਿੰਦੇ ਆ। ਸੋ ਇਹਨਾਂ ਨੇ ਵਧੀਆ ਫੀਡਬੈਕ ਦਿੱਤਾ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਐਪ ਤੁਸੀਂ ਦੱਸਿਆ ਯੂਜ਼ ਕਰਦੇ ਆ ਪੀ ਡੀ ਐਫ ਮੇਲੇ ਤੋਂ, ਦੱਸਿਓ ਥੋੜ੍ਹਾ ਜਿਹਾ ਡਿਟੇਲ 'ਚ ਵੀ ਕੀ ਕੀ ਦੇਖਦੇ ਰਹਿੰਦੇ ਹੋ।
ਇਹਦੇ 'ਚ ਇਹ ਮਤਲਬ ਡੇਲੀ ਮਤਲਬ ਆਪਾਂ ਫਸਲਬਾੜੀ ਦੁਆਰੇ ਡੇਲੀ ਕੋਈ ਵੀ ਕੁਐਸਚਨ ਪੁੱਛ ਸਕਦੇ ਇਹਨਾਂ ਉੱਤੋਂ ਵੀ ਜਵਾਬ ਵੀ ਤੁਹਾਨੂੰ ਦੇਣਗੇ। ਫਸਲ ਦੀ ਕੋਈ ਪ੍ਰੋਬਲਮ ਆਉਂਦੀ ਹੈ ਕਿਸੇ ਤਰੀਕੇ ਦੀ ਆਪਣੇ ਦੇ, ਜਾਂ ਪਸ਼ੂਆਂ ਬਾਰੇ ਅਤੇ ਜਾਂ ਮਤਲਬ ਮੇਲਾ ਕੋਈ 'ਤੇ ਵੀ ਲੱਗਦਾ ਜਾਂ ਨਵੇਂ ਬੀਜ ਆਉਂਦੇ ਨੇ, ਉਸ ਚੀਜ਼ ਬਾਰੇ ਵੀ ਤੁਹਾਨੂੰ ਸਲਾਹ ਦੇ ਦਿੰਦੇ ਨੇ ਅਤੇ ਕੋਈ ਬਿਮਾਰੀ ਲੱਗੀ ਉਸ ਤਰੀਕੇ ਵੀ ਪੁੱਛ ਸਕਦੇ ਹਾਂ ਆਪਾਂ ਇਹਨਾਂ ਨੂੰ। ਬਹੁਤ ਤਰੀਕੇ ਦੇ ਐਪ 'ਚ ਬਹੁਤ ਕੁਝ ਆਉਂਦਾ ਪਿਆ ਜੀ। ਮੈਨੂੰ ਐਪ ਕੀਤੇ ਨੂੰ ਸਾਲ ਹੋ ਚੱਲਿਆ ਜੀ ਪੂਰਾ। ਬਹੁਤ ਵਧੀਆ ਇਹਨਾਂ ਦੀ ਪੀ ਡੀ ਐਫ ਮੇਲੇ 'ਤੇ ਕੀਤੀ ਸੀ ਮੈਂ ਇਹਨਾਂ ਨੂੰ ਅਤੇ ਮੈਂ ਡੇਲੀ ਹੀ ਡੇ ਨਵੀਂ ਕੋਈ ਨਵੀਂ ਚੀਜ਼ ਇਹਨਾਂ ਨੂੰ ਵੇਖਣ ਨੂੰ ਮਿਲਦੀ ਹੈ ਜੀ। ਬਹੁਤ ਵਧੀਆ ਮੈਨੂੰ ਲੱਗੀ, ਹਰੇਕ ਬੰਦੇ ਨੂੰ ਕਰਨੀ ਚਾਹੀਦੀ ਭਾਅ ਜੀ।
ਧੰਨਵਾਦ ਬਾਈ, ਤੁਸੀਂ ਐਪ ਯੂਜ਼ ਕਰਦੇ ਹੋ। ਸੋ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਫਾਰਮਰ ਵੀਰ ਆਪਣੇ ਨਾਲ ਜੁੜੇ ਆ, ਉਹ ਜ਼ਰੂਰ ਆਪਣੀ ਖੇਤੀ ਐਪ ਡਾਊਨਲੋਡ ਕਰਨ ਜੀ। ਜੂਸ ਪੀ ਜਾਂਦੇ ਆ ਬੈਠੇ ਆਰਾਮ ਨਾਲ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਹੈ ਜੀ?
ਠੀਕ ਆ।
ਕਿਵੇਂ ਵਾਹਵਾ ਗਰਮੀ ਹੈ ਫਿਰ?
ਹਾਂਜੀ।
ਵਾਹਵਾ ਗਰਮੀ ਹੈ।
ਹਾਂ
ਅੱਛਾ, ਇਹ ਜੂਸ ਤਾਂ ਭੈਣੀ ਸਾਹਿਬ ਵਾਲਾ ਤਾਂ ਹਰ ਕਿਤੇ ਹੀ ਹੁੰਦਾ ਹੈ ਨਾ, ਜਿੱਥੇ ਯੂਨੀਵਰਸਿਟੀ ਦਾ ਮੇਲਾ ਲੱਗਦਾ ਉੱਥੇ ਮਿਲਦਾ ਹੀ ਮਿਲਦਾ।
ਹਾਂ, ਸਾਰੀ ਜਗ੍ਹਾ।
ਅੱਛਾ, ਹੋਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਦਿਖਾਓ ਫਿਰ ਮਾੜਾ ਜਿਹਾ ਕੀ ਲੈ ਕੇ ਆਏ ਆ।
और एक बंदा हमारा कार में रखन गया, रिक्शे पर ਲੱਦ का ले गए और बहुत ढेर था कार में रखन गए।
ਹਾਂ, ਨਹੀਂ ਕੀ ਕੁਛ ਸੀ ਇੰਨਾ ਕੁਛ ਜਿਹੜਾ ਰਿਕਸ਼ੇ ਤੇ ਲੱਦ ਕੇ ਲੈ ਗਏ?
मतलब उसमें ते तीन मौसमी के थे, तीन नींबुआ के, हाँ, और तीन उसके थे इसके सारे
ਭੁੱਲ ਗਏ?
किन्नुआ के, मौसमी के और नींबुआ के, तीन तीन पेडे, नौ पेडे थे।
ਰਿਕਸ਼ੇ ਤੇ ਭੇਜਤੇ ਤੇ ਹੁਣ ਤੁਸੀਂ ਆਹ ਬਾਕੀ ਲੈ ਚੱਲੇ ਹੋ।
और बंदा आवागा इतना मखा चल ठंडा ठंडा हो ले।
ਹਾਂ, ਠੰਡਾ ਠੰਡਾ ਜ਼ਰੂਰੀ ਹੈ। ਹੋਰ ਬਾਈ ਜੀ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ?
ठीक है जी। भाई जो कहने चलता जो इसने कही थी ठीक है।
ਹੈਂ? ਇਹਨੇ ਕਿਹਾ ਠੀਕ ਹੈ, ਇੱਕੋ ਹੀ ਗੱਲ ਹੈ, ਨਵਾਂ ਨਹੀਂ ਕੁਛ ਕਹਿਣਾ।
गाँव के हम तो सारे
ਇੱਕੋ ਇੱਕੋ ਗਾਉਂ ਤੋਂ ਹੀ ਹੈ, ਠੀਕ ਹੈ, ਚਲੋ ਵਧੀਆ ਹੈ।
और सवेरे सवेरे सात बजे चले थे घरां ते।
ਇੱਥੇ ਹਾਂ, ਅੱਛਾ, ਇੱਕੋ ਹੀ ਦਿਨ ਆਉਂਗੇ ਫਿਰ?
हाँ,
ਉਧਰ ਪਸ਼ੂਆਂ ਵਾਲਾ ਵੀ ਮੇਲਾ ਲੱਗਦਾ, ਉਧਰ ਨਹੀਂ ਗਏ?
वहाँ भी गए थे।
ਗਏ ਸੀ।
हाँ,
ਉੱਥੇ ਕੀ ਮਤਲਬ ਕੋਈ ਨਵੀਂ ਬਰੀਡ ਜਾਂ ਕੋਈ ਹੋਰ ਕੁਛ ਕੀ ਦੇਖਿਆ ਜੀ?
बस ਵਧੀਆ ਵਧੀਆ ਚੀਜ਼ਾਂ ਦੇਖ ਲਈ ਸਾਰੀ ਹਨ। यो वहाँ ते बीज लियाए हम, यो देख सारे बीज, ये देख किट है सौ रुपये की।
ਠੀਕ ਹੈ, ਇਹ ਪਨੀਰੀ ਥੋੜ੍ਹੀ ਦਿਖਾ।
हाँ, यो यो सारे
ਇਹ ਸੌ ਰੁਪਏ 'ਚ ਸਾਰੇ ਕਿੱਟ ਮਿਲ ਜਾਂਦੀ ਹੈ ਫਿਰ ਹੈ ਯੂਨੀਵਰਸਿਟੀ ਦੀ? ਠੀਕ ਹੈ।
ਵਧੀਆ बीज हुआ इसमें सारे।
ਅੱਛਾ,
हाँ, दस बीज आ।
ਗਰਮੀ ਥੋੜ੍ਹੀ ਜਿਹੀ ਜ਼ਿਆਦਾ ਹੋਈ ਵੀ ਹੈ ਨਾ। ਹਾਂ
चलो क्या कराए, मौसम आए तो भाई महाराज की मर्जी है, उसकी कुदरत है।
ਹਾਂ, ਨਾ ਜੀ ਨਾ, ਬਸ ਛਕੋ ਤੁਸੀਂ, ਤੁਸੀਂ ਛਕੋ।
क्यों? हाँ, नहीं वहाँ से ले देंगे एक।
ਨਹੀਂ ਨਹੀਂ ਜੀ, ਫਤਿਹ ਹੈ ਸਭ, ਤੁਸੀਂ ਛਕੋ।
हाँ, नहीं पता नहीं क्या यार, कोई बात नहीं।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਤੁਸੀਂ ਪੀਓ। ਠੀਕ ਹੈ ਜੀ। ਸੋ ਇਹ ਹੁੰਦੇ ਆ ਬਾਬੇ ਜਿਹੜੇ ਅਸਲ ਜਿਹੜੀ ਸਿੱਖਣ ਆਉਂਦੇ ਆ ਜਾਂ ਅਸਲ ਜਿਹੜਾ ਗਿਆਨ ਆ ਉਹ ਲੈ ਕੇ ਜਾਂਦੇ ਆ। ਤਜਰਬਾ ਇਹਨਾਂ ਦਾ ਬਹੁਤ ਹੁੰਦਾ।
ध्यान से ਸਾਨੂੰ एक।
ਨਾ ਜੀ ਨਾ, ਸ਼ੁਕਰ, ਬਸ ਤੁਸੀਂ ਪੁੱਛ ਲਿਆ, ਅਸੀਂ ਪੀ ਲਿਆ, ਬਹੁਤ ਹੈ ਜੀ। ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ?
ਕੁੱਬਾਵਾਲ,
ਕੁੱਬਾਵਾਲ। ਸਪੈਸ਼ ਸਪੈਸ਼ਲ ਮੇਲਾ ਵੇਖਣ ਆਏ ਹੋ?
ਸੰਗਰੂਰ ਕੋਲੇ ਹੈ। ਹਾਂ ਜੀ, ਮੇਲਾ
ਅੱਛਾ, ਕੁਛ ਲੈ ਕੇ ਵੀ ਚੱਲੇ ਹੋ ਫਿਰ ਕੇ?
ਲੈ ਕੇ ਵੀ ਚੱਲਿਆ।
ਕੀ ਲਿਆਂਦਾ ਫਿਰ?
ਪਿਆਜ਼ਾਂ ਦੇ ਬੀਜ ਲਿਆਂਦੇ ਨੇ, ਗਾਜਰਾਂ ਦੇ ਬੀਜ।
ਅੱਛਾ, ਵਧੀਆ ਨਿਕਲਦੇ ਆ ਬੀਜ ਜਿਹੜੇ ਯੂਨੀਵਰਸਿਟੀ ਤੋਂ ਲੈ ਕੇ ਆਉਂਦੇ ਆ?
ਹਾਂ ਜੀ, ਹਾਂ ਵਧੀਆ ਜੀ ਵਧੀਆ, ਤਾਂਹੀਓ ਆਉਂਦੇ ਆ, ਮੈਂ ਆਏ ਸਾਲ ਆਉਣਾ।
ਕੋਈ ਸਾਲ ਨਹੀਂ ਛੱਡਿਆ ਅੱਜ ਤੱਕ?
ਨਾ ਜੀ,
ਅੱਛਾ।
ਮੈਂ ਆਉਣਾ ਜਦੋਂ ਪੀ ਵੀ ਅਠਾਰਾਂ ਕਣਕ ਚੱਲੀ ਹੈ ਨਾ, ਉਦੋਂ ਮਗਰੋਂ ਦੋ ਸੌ ਗਿਆਰਾਂ, ਸੱਤ ਸੌ ਗਿਆਰਾਂ, ਸੱਤ ਸੌ ਗਿਆਰਾਂ ਤੋਂ ਬਾਅਦ ਤਿੰਨ ਸੌ ਤਰਤਾਲੀ ਅਤੇ ਉਸ ਤੋਂ ਬਾਅਦ ਪੰਜ ਸੌ ਬਿਆਲੀ।
ਹੂੰ। ਅੱਛਾ। ਅੱਛਾ। ਅੱਛਾ, ਮੇਲਿਆਂ 'ਚ ਕੋਈ ਫਰਕ ਲੱਗਦਾ? ਪਹਿਲਾਂ ਕਿਵੇਂ ਲੱਗਦੇ ਸੀ ਮੇਲੇ, ਕੀ ਚੀਜ਼ਾਂ ਵੱਧ ਗਈਆਂ, ਕੁਛ ਘੱਟ ਗਈਆਂ? ਤੁਸੀਂ ਤਾਂ ਇੰਨਾ ਲੰਮਾ ਸਮਾਂ ਮੇਲੇ ਦੇਖ ਲਿਆ।
ਮੇਲਾ ਜਿਹੜਾ ਪਹਿਲਾਂ ਹੁੰਦਾ ਸੀ ਉਹ ਬਹੁਤ ਤਰੋ ਤਰੀ ਹੁੰਦਾ ਸੀ, ਬਹੁਤ ਚੰਗੇ ਅਫਸਰ ਤੇ। ਮੈਂ ਖੇਮ ਸਿੰਘ ਗਿੱਲ ਵੇਲੇ ਦਾ ਆਉਣਾ, ਜਦੋਂ ਇੱਥੇ ਦਾ ਵਾਈਸ ਚਾਂਸਲਰ ਸੀ ਉਹ। ਹਾਂਜੀ, ਖੇਮ ਸਿੰਘ ਗਿੱਲ।
ਅੱਛਾ ਜੀ। ਆਉਣਾ ਚਾਹੀਦਾ ਫਿਰ ਸਾਰਿਆਂ ਨੂੰ ਜੀ ਮੇਲੇ 'ਤੇ,
ਹਾਂ, ਆਉਣਾ ਚਾਹੀਦਾ ਭਾਈ, ਜੇ ਕੋਈ ਆਊਗਾ ਤਾਂ ਫਾਇਦਾ ਪਾ ਲੂਗਾ, ਨਹੀਂ ਠੀਕ ਹੈ ਬਸ।
ਨਹੀਂ ਤਾਂ ਫਿਰ ਘਰੇ ਤਾਂ ਬੈਠਾ ਹੀ ਹੈ।
ਘਰੇ ਤਾਂ ਫਿਰ ਉੱਥੇ ਜਾ ਕੇ ਸੱਥਾਂ ਦੇ ਵਿੱਚ ਬੈਠ ਕੇ ਚੁਗਲੀਆਂ ਹੀ ਕਰਨੀਆਂ ਨੇ, ਹੋਰ ਕੋਈ ਖੱਟਣਾ ਤਾਂ ਹੈ ਨਹੀਂ।
ਗੱਲ ਸਹੀ ਹੈ ਨਾ ਬਸ।
ਹਾਂਜੀ,
ਠੀਕ ਹੈ, ਚਲੋ ਚੁਗਲੀਆਂ ਨਾ ਕਰੋ ਭਾਈ, ਸੱਥ 'ਚ ਬੈਠ ਕੇ ਮੇਲਾ ਦੇਖਣ ਆ ਜਾਓ।
ਐ ਹੈ ਸਾਰਿਆਂ ਨਾਲੋਂ ਮਾੜੀ ਚੀਜ਼ ਹੈ ਦੂਜੇ ਦੀ ਮੈਲ ਧੋਣੀ, ਆਪਦੇ ਸਿਰ ਮੈਲ ਉਹ ਲੈ ਲੈਣੀ ਅਗਲੇ ਦੀ, ਚੰਗਾ ਮੰਦਾ ਕਿਸੇ ਦੀ ਨੂੰਹ ਧੀ ਨੂੰ ਬੁਰਾ ਭਲਾ, ਇਹ ਸਭ ਸੱਥਾਂ ਦੇ ਵਿੱਚ ਹੁੰਦਾ ਹੈ ਬੈਠ ਕੇ। ਉਹ ਫਲਾਣੇ ਦਾ ਨੂੰਹ ਹੈ ਜੀ, ਫਲਾਣੇ ਦਾ ਮੁੰਡਾ ਹੈ ਜੀ, ਹੈ ਜੀ, ਇਸ ਤਰ੍ਹਾਂ ਦੇ ਚੱਲਦੇ ਨੇ ਕੰਮ ਪਿੰਡਾਂ ਦੇ ਵਿੱਚ ਤਾਂ।
ਠੀਕ ਸਹੀ ਹੈ ਜੀ, ਸਹੀ ਗੱਲ ਹੈ ਤੁਹਾਡੀ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਮੋਹਾਲੀ ਤੋਂ ਹੈ ਜੀ।
ਮੋਹਾਲੀ ਤੋਂ ਆਏ ਹੋ ਤੁਸੀਂ ਤਾਂ ਚੰਡੀਗੜ੍ਹ।
ਹਾਂ, ਮੋਹਾਲੀ ਤੋਂ। ਸਾਡੀ ਖੇਤੀਬਾੜੀ ਵਾਲੀ ਐਪ ਹੈ, ਮੋਬਾਇਲ 'ਚ ਹੀ ਸਾਰੀ ਇਨਫੋਰਮੇਸ਼ਨ, ਜਾਣਕਾਰੀ ਉਹ 'ਤੇ ਫਾਰਮਰ ਨੂੰ ਘਰੇ ਬੈਠੇ ਮਿਲ ਜਾਂਦੀ ਹੈ ਜੀ।
ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਅਸੀਂ ਤੁਹਾਡਾ, ਤੁਹਾਡੇ ਬਜ਼ੁਰਗਾਂ ਦਾ ਵੀ ਕਿਵੇਂ ਮੇਲੇ 'ਚ ਕੀ ਫਰਕ ਦੇਖਦੇ ਹਾਂ, ਉਹ ਤਜਰਬਾ ਸੁਣਦੇ ਫਿਰਦੇ ਹਾਂ ਜੀ।
ਅੱਛਾ ਅੱਛਾ ਅੱਛਾ, ਚਲੋ ਚੰਗੇ ਹੀ ਜੀ, ਤਾਂਹੀਓ ਆਇਆਂ ਦਾ ਫਾਇਦਾ ਤੁਹਾਡਾ ਹੈ ਜੀ।
ਹਾਂਜੀ ਹਾਂ, ਤਾਂ ਤੁਹਾਨੂੰ ਬੈਠੇ ਵੇਖ ਕੇ ਅਸੀਂ ਗੱਲਬਾਤ ਕਰ ਲਈ। ਹਾਂਜੀ ਹਾਂ।
ਜੇ ਤੁਸੀਂ ਇੱਥੇ ਆ ਕੇ ਮੇਲੇ ਹੀ ਦੇਖਦੇ ਫਿਰ ਉਹ ਕੋਈ ਚੀਜ਼ ਨੂੰ ਕਵਰ ਨਾ ਕਰੋ ਤਾਂ ਫਿਰ ਉਹਦਾ ਤਾਂ ਕੋਈ ਆਏ ਦਾ ਫਾਇਦਾ।
ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਉਂਦੇ ਵੱਸਦੇ ਰਹੋ, ਪਰਮਾਤਮਾ ਤੁਹਾਨੂੰ ਇਦੋਂ ਵੀ ਤਰੱਕੀਆਂ ਬਖਸ਼ੇ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਬਾਬਾ ਜੀ।
ਹਾਂਜੀ ਬਈ, ਮੇਰਾ ਵੀ ਸੁਨੇਹਾ ਵਾ ਵੀਰ, ਤੁਸੀਂ ਵੀ ਇਹ ਐਪ ਵੀਰ ਆਪਾਂ ਨੂੰ ਮਿਲੇ ਆ, ਜਰੂਰ ਇਹ ਡਾਊਨਲੋਡ ਕਰੋ।
ਆਪਣੀ ਖੇਤੀ, ਆਪਣੀ ਖੇਤੀ, ਆਪਣੀ ਖੇਤੀ।
ਆਪਣੀ ਖੇਤੀ, ਆਪਣੀ ਖੇਤੀ, ਆਪਣੀ ਖੇਤੀ।
ਠੀਕ ਹੈ ਜੀ, ਠੀਕ ਹੈ ਵੀਰੇ, thank you by.